ਹਾਂ ਵੀ ਆਪਾਂ ਅਗਲੇ ਨੂੰ ਐ ਨਹੀਂ ਕਹਿੰਦੇ ਵੀਰੇ ਵੀ ਇੰਨਾ ਦੁੱਧ ਪਾ ਦੋ, ਕੋਈ ਵੀ ਆਪਦੀ ਸਮਝ ਨਾਲ ਲੈ ਲੇ।
ਵੇ ਵੇਖ ਸਕਦੇ ਵੇਖ ਸਕਦੇ ਆ ਦੋਸਤੋ, ਬਿਲਕੁਲ ਦੋਸਤੋ ਢਿੱਲ ਬਹੁਤ ਪਈ ਆ। ਹਜੇ ਅਨੁਮਾਨ ਆ ਵੀ ਦਸ ਦਿਨ ਇਹਨੇ ਲੈ ਜਾਣੇ, ਉੱਤੋਂ ਕੋਈ ਪੋਲੀ ਨਹੀਂ ਪਈ ਦੋਸਤੋ।
ਛੇ ਤਰੀਕ ਨੂੰ ਨੌਂ ਮਹੀਨੇ ਪੂਰੇ ਹੋਣੇ ਆ ਵੀਰੇ।
ਠੀਕ ਆ, ਛੇ ਤਰੀਕ ਨੂੰ ਨੌ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਫੇਰ ਬਾਈ ਪ੍ਰਦੀਪ ਦੇ ਕੋਲੇ ਪਹੁੰਚੇ ਹਾਂ ਦੋਸਤੋ, ਸ਼ਹਿਰ ਫਰੀਦਕੋਟ ਦੇ ਵਿੱਚ ਤੇ ਕੋਠੇ ਡੋਡ ਆ ਦੋਸਤੋ ਬਾਈ ਦੇ। ਵਪਾਰ ਦਾ ਕੰਮ ਆ ਦੋਸਤੋ, ਬਾਈ ਕੋਲੇ ਹਮੇਸ਼ਾ ਹੀ ਦੋਸਤੋ ਚੰਗੇ ਪਸ਼ੂ ਹੁੰਦੇ ਆ। ਅੱਜ ਫੇਰ ਦੋਸਤੋ ਬਾਈ ਕੋਲੇ ਦੋ ਨਗ ਆ, ਇੱਕ ਜਰਸੀ ਆ ਦੋਸਤੋ ਪੰਜਾਬ ਵਾਲੀ ਤੇ ਇੱਕ ਦੋਸਤੋ ਐਚ ਐਫ ਕ੍ਰਾਸ ਆ ਦੋਸਤੋ, ਵੱਡੇ ਕੱਦ ਕਾਠ ਵਾਲੀ, ਮੂੰਹੋਂ ਖੀਰੀ ਆ ਦੋਸਤੋ। ਸਾਰੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਵੀਰੇ, ਵਧੀਆ।
ਠੀਕ ਆ। ਤੇ ਨਾਂ ਦੱਸੀ ਭਰਾ।
ਪ੍ਰਦੀਪ ਸਿੰਘ ਵੀਰੇ।
ਪ੍ਰਦੀਪ ਸਿੰਘ। ਤੇ ਭਰਾ ਨੰਬਰ ਵੀ ਦੱਸ ਦਈਏ ਕਰੀ।
ਸੱਤਰ ਜ਼ੀਰੋ ਪਚਾਨਵੇਂ ਚੌਂਤੀ ਸੱਤ ਪੈਂਹਠ।
ਠੀਕ ਹੈ, ਠੀਕ ਆ ਬਈ। ਕਿਹੜੇ ਡੋੜ ਕੋਠੇ ਵੱਜਦੇ ਆ?
ਹਾਂਜੀ, ਕੋਠੇ ਡੋਡਾ ਵੀਰੇ।
ਠੀਕ ਆ। ਤੇ ਬਾਈ ਪਹਿਲਾਂ ਆਪਾਂ ਚਾਰ ਪੰਜ ਦਿਨ ਹੋ ਗਏ ਵੀਡੀਓ ਪਾਈ ਸੀ ਤੇ ਵਧੀਆ ਸੇਲ ਹੋ ਗਏ ਪਸ਼ੂ?
ਹਾਂਜੀ, ਹੋ ਗਈਆਂ ਵੀਰੇ।
ਠੀਕ ਆ। ਤੇ ਅੱਜ ਕਿੰਨੇ ਨਗ ਆ ਬਾਈ?
ਅੱਜ ਆਪਣੇ ਕੋਲ ਦੋ ਆ ਵੀਰੇ, ਇੱਕ ਕੱਚੀ ਆ ਵੈੜ ਹੈ ਤਾਂ ਤਿੰਨ ਆ, ਦੋ ਹੀ ਵਿਖਾਵਾਂਗੇ ਵੀਰੇ।
ਠੀਕ ਆ, ਵੈਸੇ ਦੋ ਹੀ ਵਿਖਾਵਾਂਗੇ, ਹੈ ਤਿੰਨ।
ਹਾਂਜੀ,
ਠੀਕ ਆ ਬਾਈ, ਜਰਸੀ ਦੀ ਗੱਲ ਕਰ ਲਈਏ, ਕਿੰਨੀ ਕੁ ਉਮਰ ਆ ਬਾਈ?
ਇਹ ਦੋਂਦ ਦੇ ਦੰਦ ਚੱਕਦੀ ਆ ਵੀਰੇ, ਦੋਂਦੀ ਆ।
ਦੋਂਦ ਦੇ ਦੰਦ ਚੱਕਦੀ ਆ। ਠੀਕ ਠੀਕ ਆ, ਦੋਂਦੀ ਆ।
ਹਾਂ, ਦੋਂਦੀ ਆ। ਤੇ ਆਪ ਹੈਗੀ ਆ ਵੀਰੇ ਇਹ ਚਾਲੀ ਇੱਕ ਅਠੱਤੀ ਦੀ,
ਠੀਕ। ਆਪ ਚਾਲੀ ਇੱਕ ਅਠੱਤੀ ਦੀ,
ਤੇ ਗਾਂ ਜਿੱਗ ਬੋਲ ਦਾ ਸੈਕਸਡ ਸੀਮਨ ਲੱਗਿਆ ਵਾ ਵੀਰੇ।
ਜਿਗ ਸੀਮਨ ਲੱਗਿਆ, ਜਿਗ ਬੁੱਲ ਦਾ।
ਹਾਂ,
ਠੀਕ ਆ ਬਈ, ਪਹਿਲਾ ਸੂਆ ਹੀ ਸੂੰਦੀ ਹੈ ਨਾ?
ਪਹਿਲਾ ਸੂਆ ਸੂੰਦੀ ਵੀਰੇ, ਤੇ ਛੇ ਮਤਲਬ ਕਿ ਫਰਵਰੀ ਨੂੰ ਦਿਨ ਪੂਰੇ ਆ ਵੀਰੇ ਇਹਦੇ।
ਠੀਕ ਆ, ਛੇ ਫਰਵਰੀ ਨੂੰ। ਠੀਕ ਆ,
ਹਾਂਜੀ, ਤੇ ਥਣ ਥੁਣ ਬਹੁਤ ਚੰਗਾ ਚਵਾਈ ਵਾਲਾ ਲੱਗਾ ਵੇਖ ਲਓ।
ਦਸ ਦਿਨ ਪਏ ਇਹਦਾ ਮਤਲਬ ਵੀ ਹਜੇ ਦਸਾਂ ਦਿਨਾਂ ਦੀ ਕੱਚੀ ਆ।
ਹਾਂਜੀ ਬਾਈ। ਹੂੰ ਹੂੰ
ਤੇ ਕਿੰਨਾ ਕੁ ਦੁੱਧ ਪਾ ਦੂਗੀ ਵੀ ਇਹਨੂੰ ਅਮਾਨ?
ਦੁੱਧ ਵੀਰੇ ਹੁਣ ਮਤਲਬ ਕਿ ਵੇਚਣਾ ਵੇਚਣਾ ਤਾਂ ਚੰਗਾ ਹੀ ਕਹਿਣਾ ਹੁੰਦਾ, ਤੇ ਪਰ ਬਾਕੀ ਕੋਈ ਵੀ ਬੰਦਾ ਆਪਦੇ ਤੱਕ ਨਾਲ ਲੈ ਆਵੇ, ਬਹੁਤ ਚੰਗੀ ਵੱਛੀ ਆ ਆਪਾਂ ਜਿਹਨੂੰ ਕਹਿ ਸਕਦੇ ਹਾਂ।
ਹਾਂ ਜੀ, ਠੀਕ ਠੀਕ। ਲਓ ਵੀ ਸੱਜਣੋ, ਬਾਈਆਂ ਦਾ ਅਨੁਮਾਨ ਤੁਸੀਂ ਲਾਉਣਾ ਵੀ ਅਸੀਂ ਨਹੀਂ ਆਂਦੇ ਅਸੀਂ ਵੇਚਣੀ ਆ ਚੀਜ਼, ਅਸੀਂ ਤਾਂ ਗਹਿਣਾ ਹੀ ਕਵਾਂਗੇ ਵੀ ਨਗੀਨਾ ਹੀ ਆ। ਠੀਕ ਆ ਨਾ? ਤੱਕ ਤੁਸੀਂ ਲਾਉਣੀ ਆ, ਇਹ ਨਹੀਂ ਕਹਿੰਦੇ ਵੀ ਵੀਹ ਲੀਟਰ ਦੇ ਦੂ, ਇਹ ਨਹੀਂ ਕਹਿੰਦੇ ਅਸੀਂ ਪੰਦਰਾਂ ਦੇ ਦੂ, ਸੋਲਾਂ ਦੇ ਦੂ, ਤੁਸੀਂ ਆਪਦੀ ਸਮਝ ਨਾਲ ਲੈਣੀ ਆ ਦੋਸਤੋ। ਹਵਾਨੇ ਦੀ ਗੱਲ ਕਰੀਏ ਦੋਸਤੋ, ਬਹੁਤ ਸਾਫ ਸੁਥਰਾ ਦੇਖ ਸਕਦੇ ਆ। ਹਜੇ ਕੱਚੀ ਦੋਸਤੋ ਦਸਾਂ ਦਿਨਾਂ ਦੀ ਆ, ਹਵਾਨੇ ਦੀ ਢਿੱਲ ਵੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਵਹਿੜ ਆ, ਵੇਖ ਸਕਦੇ ਆ, ਫਿਕਸ ਹਵਾਨਾ ਦੋਸਤੋ। ਤੋਰ ਲਾ ਵੀ।
ਆਹ ਚੀਜ਼ਾਂ ਵੇਖੋ ਵੀਰੇ, ਮਤਲਬ ਫਸ ਕੇ ਬੈਠ ਸੋਹਣੀ ਆ। ਆਹ ਚੀਜ਼ਾਂ ਬਹੁਤ ਸਪੇਸ ਪਈ ਆ ਵਿੱਚ।
ਠੀਕ, ਰੋਕ ਕੇ ਵਿਖਾਉਣੇ ਆ ਦੋਸਤੋ, ਵਾਕਿਆ ਹੀ ਬਾਈ ਦੀ ਗੱਲ ਆ ਸਹੀ ਆ, ਢਿੱਲ ਢੁੱਲ ਦੋਸਤੋ ਬਹੁਤ ਪਈ ਆ।
ਹਾਂ ਵੀ ਆਪਾਂ ਅਗਲੇ ਨੂੰ ਐ ਨਹੀਂ ਕਹਿੰਦੇ ਵੀਰੇ ਵੀ ਇੰਨਾ ਦੁੱਧ ਪਾ ਦੋ, ਕੋਈ ਵੀ ਆਪਦੀ ਸਮਝ ਨਾਲ ਲੈ ਲੇ।
ਵੇ ਵੇਖ ਸਕਦੇ ਵੇਖ ਸਕਦੇ ਆ ਦੋਸਤੋ, ਬਿਲਕੁਲ ਦੋਸਤੋ ਢਿੱਲ ਬਹੁਤ ਪਈ ਆ। ਹਜੇ ਅਨੁਮਾਨ ਆ ਵੀ ਦਸ ਦਿਨ ਇਹਨੇ ਲੈ ਜਾਣੇ, ਉੱਤੋਂ ਕੋਈ ਪੋਲੀ ਨਹੀਂ ਪਈ ਦੋਸਤੋ।
ਛੇ ਤਰੀਕ ਨੂੰ ਨੌਂ ਮਹੀਨੇ ਪੂਰੇ ਹੋਣੇ ਆ ਵੀਰੇ।
ਠੀਕ ਆ, ਛੇ ਤਰੀਕ ਨੂੰ ਨੌ ਮਹੀਨੇ ਪੂਰੇ ਹੋਣੇ। ਅੱਜ ਕਿੰਨੀ ਤਰੀਕ ਆ ਬਾਈ?
ਅੱਜ ਵੀਰੇ ਤੇਈ ਆ,
ਅੱਜ ਤੇਈ ਤਰੀਕ ਆ ਦੋਸਤੋ, ਲਗਭਗ ਦਸਾਂ ਦਿਨਾਂ ਤੋਂ ਹੀ ਬਾਅਦ ਚੌਵੀ
ਚੌਵੀ ਚੌਵੀ ਆ ਵੀਰੇ ਅੱਜ।
ਦਸ ਦਿਨ ਮੰਨ ਕੇ ਚੱਲੋ, ਦਸ ਦਿਨ ਪਏ ਆ ਹਜੇ ਸੂਣ ਦੇ ਵਿੱਚ। ਬਾਕੀ ਸੋਹਣਾ ਕੱਦ ਕਾਠ ਆ, ਕੋਈ ਛੋਟੀ ਨਹੀਂ ਦੋਸਤੋ, ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ। ਵੇਖ ਸਕਦੇ ਆ ਮੱਥੇ ਦੇ ਵਿੱਚ ਟੋਆ ਵੇਖ ਸਕਦੇ ਆ ਦੋਸਤੋ, ਬੋਦੀ ਵਾਲੀ ਵਹਿੜ ਆ। ਤੇ ਰੇਟ ਆਪਾਂ ਭਰਾ ਤੋਂ ਪੁੱਛਦੇ ਆ, ਚੰਗੀ ਵੇਲ ਲੈਂਥ ਦੀ ਦੋਸਤੋ ਵਹਿੜ ਆ। ਬਾਈ ਰੇਟ ਕੀ ਕਰਾਂਗੇ ਇਹਦਾ?
ਰੇਟ ਵੀਰੇ ਆਪਾਂ ਵੀ ਮਤਲਬ ਕਿ ਚੰਗੀ ਕੀਮਤ 'ਚ ਲੈ ਕੇ ਆਂਦੀ ਆ, ਤੇ ਮਤਲਬ ਕਿ ਲੈਣ ਦੇਣ ਵਾਲਾ ਮੁੱਲਾ ਵਿੱਚੋਂ ਛੋਟ ਛੱਪਾ ਕਰ ਦਾਂਗੇ, ਇੱਕ ਲੱਖ ਅਠਾਰਾਂ ਹਜ਼ਾਰ ਰੁਪਈਆ ਵੀਰੇ।
ਠੀਕ ਆ, ਇੱਕ ਲੱਖ ਅਠਾਰਾਂ ਹਜ਼ਾਰ। ਲਓ ਵੀ ਸੱਜਣੋ, ਇੱਕ ਲੱਖ ਅਠਾਰਾਂ ਹਜ਼ਾਰ ਰੁਪਈਆ ਰੇਟ ਆ। ਬਾਕੀ ਥੋੜਾ ਬਹੁਤਾ ਇੱਧਰ ਉੱਧਰ ਮਾਨਤਾਨ ਹੋ ਜਾਊਗਾ ਦੋਸਤੋ। ਜਿਹੜੇ ਵੀਰ ਦੇ ਪਸੰਦ ਹੋਵੇ ਇੱਥੇ ਆ ਕੇ ਇੱਕ ਵਾਰੀ ਤਸੱਲੀ ਜ਼ਰੂਰ ਕਰਿਓ ਜੀ, ਕਿਉਂਕਿ ਛੋਟੇ ਕੱਦ ਕਾਠ ਵਾਲੀ ਨਹੀਂ ਦੋਸਤੋ, ਪੰਜਾਬ ਵਾਲੀ ਜਰਸੀ ਆ, ਕੱਦ ਕਾਠ ਸੋਹਣਾ। ਬਾਕੀ ਥਣ ਹਵਾਨਾ ਬਹੁਤ ਸਾਫ ਸੁਥਰਾ ਦੋਸਤੋ, ਬਿਲਕੁਲ ਸੀਲ ਠੰਡੀ ਆ ਦੋਸਤੋ। ਦੋ ਨੰਬਰ ਵਹਿੜ ਦੀ ਬਈ ਕੀ ਜਾਣਕਾਰੀ ਆ?
ਇਹ ਪਹਿਲਾ ਸੂਆ ਸੂਣੀ ਆ ਵੀਰੇ।
ਪਹਿਲਾ ਸੂਆ ਇਹ, ਠੀਕ।
ਹਾਂਜੀ, ਤੇਰਾਂ ਤਰੀਕ ਨੂੰ ਦਿਨ ਪੂਰੇ ਆ ਵੀਰੇ ਇਹਦੇ, ਫਰਵਰੀ ਨੂੰ।
ਇਹਦੇ ਤੇਰਾਂ ਤੇਰਾਂ ਫਰਵਰੀ ਨੂੰ ਦਿਨ ਪੂਰੇ ਆ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਸੱਜਣੋ, ਇਹਦੇ ਵੀ ਘੱਟੋ ਘੱਟ ਵੀਹ ਦਿਨ ਪਏ ਆ ਬਈ, ਹਨਾ, ਵੀਹ ਦਿਨ ਹਜੇ ਮੂੰਹੋਂ ਖੀਰੀ ਆ।
ਤੇ ਮੂੰਹੋਂ ਖੀਰੀ ਆ ਵੀਰੇ ਰੀਜਨਲ। ਹਾਂ,
ਲਓ ਵੀ ਸੱਜਣੋ, ਕੱਦ ਕਾਠ ਹੁਣ ਵੀ ਪੂਰਾ ਵੱਡਾ ਤੇ ਦੋਸਤੋ ਬੱਚਾ ਹੀ ਹੈ ਜੇ ਕਹਿ ਦਈਏ, ਦੁੱਧ ਦੰਦ ਦੇ ਵਿੱਚ ਆ। ਤੇ ਬਈ ਇਹ ਕੀ ਅਨੁਮਾਨ ਕਰਦੇ ਆ ਵੀ ਕਿੰਨਾ ਕੁ ਦੁੱਧ ਪਾ ਦੂਗੀ? ਮਦਰ ਰਿਕਾਰਡ ਕੋਈ ਪਤਾ ਹੋਵੇ ਬਈ?
ਇਹ ਵੀਹ ਤੋਂ ਪਲੱਸ ਪਾਊਗੇ ਪਹਿਲੇ ਸੂਏ ਵੀਰੇ।
ਵੀਹ ਤੋਂ ਪਲੱਸ ਪਾ ਦੂਗੀ।
ਤੇ ਥਣਾ ਥੁਣਾ ਚ ਹਜੇ ਕੁਛ ਵੀ ਨਹੀਂ ਆਉਂਦਾ ਬਾਈ, ਉਤਰੀ ਨਹੀਂ ਗਈ ਹਜੇ, ਜਿਹਨੂੰ ਆਪਾਂ ਕੱਚੀ ਕਹਿ ਦਿੰਦੇ।
ਠੀਕ ਠੀਕ ਆ। ਤੇ ਸੀਮਨ ਵਗੈਰਾ ਦਾ ਇਹਦਾ ਰਿਕਾਰਡ ਹੈ ਬਈ?
ਨਹੀਂ, ਇਹਦਾ ਨਹੀਂ ਵੀਰੇ ਪਤਾ, ਜਿਹੜੀ ਦਾ ਪਤਾ ਹੋਊਗਾ ਵੀਰੇ ਉਹ ਠੋਕ ਕੇ ਕਵਾਂਗੇ, ਜਿਹੜੀ ਦਾ ਪਤਾ ਨਹੀਂ ਉਹ ਬਣਾਉਣ ਦਾ ਕੋਈ ਫਾਇਦਾ ਨਹੀਂ।
ਠੀਕ ਠੀਕ ਆ। ਲਓ ਵੀ ਸੱਜਣੋ, ਦੁੱਧ ਦੰਦ ਦੇ ਵਿੱਚ ਆ, ਕੱਦ ਵੇਖ ਸਕਦੇ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ। ਹਜੇ ਤਾਂ ਬੱਚਾ ਹੀ ਕਹਿ ਸਕਦੇ ਆ, ਹਜੇ ਕੱਦ ਨੇ ਦੋਸਤੋ ਕਰਨਾ। ਹਵਾਨੇ ਦੀ ਗੱਲ ਕਰ ਲਈਏ ਦੋਸਤੋ, ਵੀਹ ਦਿਨਾਂ ਦੀ ਕੱਚੀ ਆ, ਬਣਾਉਣਾ ਸ਼ੁਰੂ ਕੀਤਾ, ਵੇਖ ਸਕਦੇ ਆ। ਫਿਕਸ ਹਵਾਨਾ ਰੱਖਣਾ ਤੇ ਥਣ ਵੀ ਦੋਸਤੋ ਇਹਨੇ ਸੋਹਣਾ ਬਣਾਉਣਾ।
ਬਾਕੀ ਵੀਰੇ ਮਤਲਬ ਕਿ ਜਿਵੇਂ ਆੜਤੀਆਂ ਦਾ ਸਰਾਣਾ ਹੁੰਦਾ ਨਾ, ਸਾਂਭੀ ਉਵੇਂ ਆ।
ਸਹੀ ਗੱਲ, ਸਹੀ ਗੱਲ ਆ। ਬਾਕੀ ਦੋਸਤੋ ਸੰਭਾਈ ਸਮੂਈ ਦੀ ਗੱਲ ਕਰ ਲਈਏ, ਜਿਹੜੇ ਵੀਰ ਤੋਂ ਆਈ ਆ ਦੋਸਤੋ, ਸੰਭਾਈ ਬਹੁਤ ਕੀਤੀ ਹੈ ਬਾਈ ਨੇ ਵਾਕਈ।
ਹਾਂਜੀ, ਖੀਰੀ ਬਾਕੀ ਹਰੇਕ ਤੋਂ ਸੂੰਦੀ ਨੀ ਗੀ, ਤੇ ਚੰਗਾ ਸਾਂਭ ਵਾਲਾ ਬੰਦਾ ਹੀ ਸੁਭਾ ਸਕਦਾ ਵੀ ਆਪਾਂ ਤੁਹਾਨੂੰ ਮਾਂ ਨਹੀਂ ਲਾਉਂਦੇ ਵੀ ਵਿਚਾਰੇ ਕਿਸੇ ਚੰਗੇ ਘਰੇ ਜਾਵੇ।
ਸਹੀ ਗੱਲ ਆ, ਸਹੀ, ਠੀਕ ਆ। ਵੇਖ ਸਕਦੇ ਆ ਦੋਸਤੋ, ਬਿਲਕੁਲ ਸਾਫ ਸੁਥਰਾ ਹਵਾਨਾ। ਇੱਥੇ ਆਉਂਗੇ ਦੋਸਤੋ ਜ਼ਰੂਰ ਤੁਹਾਡੇ ਪਸੰਦ ਆਊਗੀ। ਬਾਕੀ ਠੰਡੀ ਸੀਲ ਦੀ ਗੱਲ ਕਰੀਏ ਤਾਂ ਦੋਸਤੋ ਜਿਵੇਂ ਮਰਜ਼ੀ ਕੋਈ ਹੱਥ ਮਾਰੀ ਜਾਵੇ, ਕੋਈ ਅਚਾ ਨਹੀਂ। ਕੱਦ ਕਾਠ ਸੋਹਣਾ, ਫੇਸ ਬਿਊਟੀ ਚੰਗੀ ਹੈ ਦੋਸਤੋ, ਭਲਵਾਨਾਂ ਵਾਲੀ ਤੋਰ ਆ ਦੋਸਤੋ, ਵੇਖ ਸਕਦੇ ਆ ਪੂਰੀ ਮੜਕਾ ਤੋਰ ਦੇ ਵਿੱਚ। ਲੈ ਵੀ ਬੰਨ ਲਾ, ਵੇਲ ਲੈਂਥ ਦੀ ਚੰਗੀ ਹੈ ਦੋਸਤੋ। ਬਾਈ ਪ੍ਰਦੀਪ ਇਹਦਾ ਕੀ ਰੇਟ ਕਰਾਂਗੇ?
ਇਹਦਾ ਬਾਨਵੇਂ ਹਜ਼ਾਰ ਰੁਪਏ ਵੀਰੇ।
ਇਹਦਾ ਬਾਨਵੇਂ ਹਜ਼ਾਰ।
ਹਾਂਜੀ, ਕਰ ਦਾਂਗੇ ਵੀਰੇ।
ਮਾਨਤਾਨ ਕੋਈ ਥੋੜਾ ਬਹੁਤਾ ਬਈ? ਲਓ ਵੀ ਸੱਜਣੋ, ਮਾਨਤਾਨ ਇਹ ਚ ਹੋ ਜਾਊਗਾ। ਬਾਨਵੇਂ ਹਜ਼ਾਰ ਰੁਪਈਆ ਇਹਦੀ ਬਾਈ ਨੇ ਡਿਮਾਂਡ ਰੱਖੀ ਆ। ਬਾਕੀ ਕੋਈ ਵੀ ਰੇਟ ਫਿਕਸ ਨਹੀਂ ਹੁੰਦਾਗਾ, ਇੱਥੇ ਆਓਗੇ ਤਾਂ ਤੁਹਾਡੇ ਜ਼ਰੂਰ ਦੋਸਤੋ ਮਾਨਤਾਨ ਇੱਥੇ ਆਇਆਂ ਦਾ ਹੋ ਜਾਣਾ। ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਦੋਨਾਂ ਨਗਾਂ ਚੋਂ ਤਾਂ ਫੋਨ ਬਾਈ ਨੂੰ ਲਾ ਲਿਓ ਜੀ।
ਤੇ ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤੇ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ। ਆਓ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।